ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀ ਹੈ ਜੋ ਲੜੈ ਧīn ਕੇ ਹੇਤ ਪੁਰਜਾ ਪੁਰਜਾ ਕੱਟ ਮਾਰੈ ਕਬ ਹੋ ਨਾ ਛੱਡੈ ਖੇਤ ਗੁਰੂ ਰੂਪ ਗੁਰੂ ਖਾਲਸਾ ਸਸੰਗਤ ਜੀ ਅੱਜ 1 ਫਰਵਰੀ ਹੈ ਔਰ 1 ਫਰਵਰੀ ਦਾ ਦਿਨ ਸਿੱਖ ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਰੱਖਦਾ ਹੈ ਕਿਉਂਕਿ ਇਸ ਦਿਨ 21 ਫਰਵਰੀ 1920 ਨੂੰ ਭਾਈ ਲਖਮਨ ਸਿੰਘ ਜੀ ਧਾਰੋਵਾਲੀ तकरीबन 200 ਸਿੰਘਾਂ ਸਿੰਘਣੀਆਂ ਦਾ ਜੱਥਾ ਲੈ ਕੇ ਗੁਰਦੁਆਰਿਆਂ ਉੱਤੇ ਕਾਬੂ ਵਿਚ ਵਿਚਾਰੀ, ਸ਼ਰਾਬੀ, ਕਬਾਬੀ ਮਹੰਤਾਂ ਤੋਂ ਗੁਰਦੁਆਰੇ ਸਹਿਬਾਨਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਅੱਜ ਦੇ ਦਿਨ ਗੁਰਦੁਆਰਾ ਪ੍ਰਕਾਸ਼ ਸਥਾਨ ਜੋ ਸਤਿਗੁਰਾਂ ਦਾ ਧਾਨਕ ਗੁਰਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਹੈ ਉਸ ਪਾਵਨ ਸਥਾਨ ਨੂੰ ਆਜ਼ਾਦ ਕਰਵਾਉਣ ਵਾਸਤੇ ਉੱਥੇ ਪਹੁੰਚੇ ਔਰ ਉਥੇ ਕਾਬਜ ਨਰੈਣੂ ਮਹੰਤ ਅਤੇ ਨਰੈਣੂ ਮਹੰਤ ਦੇ ਗੁੰਡਿਆਂ ਨੇ ਉਹਨਾਂ ਨੇ ਹਰਤੇ ਸਿੰਘਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਭਾਈ ਲక్ష్మణ ਸਿੰਘ ਧਾਰੋਵਾਲੀ ਸਤਿਗੁਰਾਂ ਦੀ ਤਾਬਿਆਂ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਅਰਦਾਸ ਸਿੱਖ ਕਰਦਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਝੜਕੜੀਆਂ ਤੇ ਚੜ੍ਹੇ ਕਦੇ ਅਰਦਾਸ ਵਿੱਚ ਇਹ ਸ਼ਬਦ ਪੁਰਾਣੇ ਜਾਂਦੇ ਸਨ ਬੋਲੇ ਜਾਂਦੇ ਸਨ ਕਿ ਜਿਉਂਦੇ ਏਜੰਡਾ ਨਾ ਬਣ ਕੇ ਸਾਰੇ ਗਏ ਜਿਉਂਦੇ ਪੱਟੀਆਂ ਦੇ ਵਿੱਚ ਝੋਕੇ ਗਏ ਸਾਡਾ ਇਤਿਹਾਸ ਦੱਸਦਾ ਹੈ ਕਿ ਜੋ ਸ਼ਹੀਦਾਂ ਦੇ ਵਾਸਤੇ ਚਿਖਾ ਤਿਆਰ ਕੀਤੀ ਗਈ ਅੰਗੂਠਾ ਤਿਆਗ ਕੀਤਾ ਗਿਆ ਉਹ 12 ਫੁੱਟ ਲੰਬਾ ਤੇ 8 ਫੁੱਟ ਚੌੜਾ ਸੀ ਔਰ ਉਹਨਾਂ ਮਹਾਨ ਸ਼ਹੀਦਾਂ ਨੇ ਸ਼ਹਾਦਤਾਂ ਦੇ ਕੇ ਤੇ ਸਰਬਗੁਰਾਂ ਦੇ ਪਾਵਨ ਪ੍ਰਕਾਸ਼ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਜੀ ਨੂੰ ਅ자치 ਕਰਵਾਇਆ ਔਰ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ ਉੱਥੇ ਜੈਤੋ ਦੇ ਸ਼ਹੀਦਾਂ ਦਾ ਵੀ ਅੱਜ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਨੇ ਸਤਗੁਰਾਂ ਦੀ ਪਾਵਨ ਪਵਿੱਤਰ ਮਰਯਾਦਾ ਨੂੰ ਕਾਇਮ ਰੱਖਦਿਆਂ ਹੋਇਆ ਮਰਯਾਦਾ ਨੂੰ ਆਨ ਬਾਨ ਸ਼ਾਨ ਨੂੰ ਕਾਇਮ ਰੱਖਦਿਆਂ ਹੋਇਆ ਅੱਜ ਦੇ ਦਿਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ ਆਓ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਲਤ-ਮਸਤਕ ਹੋਈਏ ਉਹਨਾਂ ਨੂੰ ਯਾਦ ਕਰੀਏ ਕਿ ਜਿਨ੍ਹਾਂ ਨੇ ਧਰਮ ਉੱਤੋਂ ਆਪਾ ਕੁਰਬਾਨ ਕੀਤਾ ਸਤਿਗੁਰਾਂ ਦੇ ਪਾਵਨ ਅਸਥਾਨਾਂ ਗੁਰਦੁਆਮਾਂ ਨੂੰ ਉਹਨਾਂ ਵਿੱਚ ਵਿਚਾਰੀ ਸ਼ਰਾਬੀ ਕਬਾਬੀ ਆਯਾਸ਼ ਮਹੰਤਾਂ ਤੋਂ ਆਜ਼ਾਦ ਕਰਵਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਚਰਨਾਂ ਤੇ ਸਾਡਾ ਸਦਾਈ ਨਮਸ਼ਕਾਰ ਹੈ ਕਿ ਜਿਨ੍ਹਾਂ ਨੇ ਮੰਥ ਦੀ ਚੜ੍ਹਦੀ ਕਲਾ ਵਾਸਤੇ ਇਹ ਕਾਰਜ ਕੀਤੇ ਗੁਰਤਾ ਗੁਰਦੁਆਰੇ ਸਹਿਬਾਨਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਇਹ ਕਾਰਜ ਕੀਤੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਮਸਕਾਰ ਕਰੀਏ ਔਰ ਅੱਜ 21 ਫਰਵਰੀ ਜੋ ਦਿਹਾੜਾ ਹੈ ਉਹਨੂੰ ਸ਼ਰਧਾ ਔਰ ਸਤਕਾਰ ਸਹਿਤ ਮਨਾ ਕੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ